ਹੇ ਨਾ ਸਬਜ਼ੀ ਬੀਜੀ ਹੀ ਖੀਰੇ ਬੀਜੇ ਬਹੁਤ ਖੁਸ਼ਕੀ ਸ਼ਾਇਦ ਵੀ ਆਪਦਾ ਚੰਗਾ ਗੁਜ਼ਾਰਾ ਹੋਊਗਾ ਪਰ ਆ ਜਦੋਂ ਖੀਰੇ ਟੁੱਟਣਦੇ ਆ ਜਦੋਂ ਅੱਜ ਰੇਟ ਪੁੱਛਿਆ ਤੇ 500 ਰੁਪਏ ਕਿਵੈਂਟਲ ਚ ਉਹ ਕਹਿੰਦੇ ਵੀ ਜੇ ਦੇਣੇ ਆ ਤਾਂ ਦੇਜੋ ਨਹੀਂ ਤਾਂ ਫੇਰ ਰਹਿਣ ਦਿਓ ਤੇ ਕੀ ਕਰੀਏ ਆਹ ਤੇ ਲੋਕੀ ਕਹਿੰਦੇ ਹੁਣ ਕਿਸਾਨ ਬਹੁਤ ਨਜ਼ਾਰੇ ਲੈਂਦਾ ਵਾ ਸਬਜ਼ੀਆਂ ਤਾਜ਼ੀਆਂ ਵੇਚਦਾ ਵਾ ਤੇ ਬਹੁਤ ਫਾਇਦਾ ਬਾਪਾ ਸਾਨੂੰ ਕੋਈ ਫਾਇਦਾ ਨਹੀਂ ਯਾਰ ਆ ਕੱਲੀ ਜਿਹੜੀ ਬੋਰੀ ਆ 8 ਰੁਪਏ ਦੀ ਬੋਰੀ ਆ 50 ਰੁਪਏ ਦਾ ਲੇਵਨ ਚੜਾਈ ਲੈਣ ਦੀ ਆ ਹੋ ਪਾ ਕੇ ਖਰਚਾ ਵਰਚਾ ਜੇ ਆਪ ਦਾ ਖਰਚਾ ਨਹੀਂ ਪਉਂਦੇ ਜਿਹੜਾ ਆਪ ਦਾ ਦਿਹਾੜੀਆਂ ਸਾਡੀਆਂ ਲੱਗਦੀਆਂ ਆਉਣੀਆਂ ਤੇ ਸਾਨੂੰ 800 ਰੁਪਏ ਕਵਿੰਟਲ ਘਰ ਪੈਂਦੇ ਆ ਤੇ 500 ਰੁਪਏ ਏਜਾਂ ਨੂੰ ਸਾਨੂੰ ਦੇ ਰਿਆ 300 ਰੁਪਏ ਸਾਨੂੰ ਆਪ ਦੇ ਕੋਲੋਂ ਆ ਪੈ ਰਿਆ ਖਰਚਾ ਤੇ ਅਸੀਂ ਕੀ ਕਰੀਏ ਖੋਦਕਸ਼ੀਆ ਨਾ ਕਰਨ ਕੀ ਕਰੇ ਵੇਚ ਕੇ ਜ਼ਮੀਨਾਂ ਬਾਹਰ ਦੇ ਦੇ ਸਕਦਾ ਨਾ ਜਾਈਏ ਤੇ ਕੀ ਕਰੀਏ ਇੱਥੇ ਉਹੀਂ ਤੇ ਵੀ ਜਾਣੇ ਜਦੋਂ ਅਸੀਂ ਜਾਣੇ ਆ ਉਹ ਸ਼ਰਮ ਕਰੋ ਥੋੜੀ ਜਿਹੀ ਜਿਆਦਾ ਇਹਨਾਂ ਤੋਂ ਪੁੱਛ ਲਿਆ ਕਰੋ ਜੀਮੀਦਾਰ ਨੂੰ ਤੁਹਾਡਾ ਖਰਚਾ ਕਿੰਨਾ ਆਇਆ ਹਰੇਕ ਜਿਹੜਾ ਕੋਈ ਵੀ ਵਪਾਰੀ ਆ ਨਾ ਆਪਦਾ ਖਰਚਾ ਕੱਢ ਕੇ ਮੇਰਾ ਇਹਨਾਂ ਖਰਚਾ ਹੈ ਖੰਡ ਦੀ ਬੋਰੀ ਲਾ ਲਾ ਹੋਰ ਕੋਈ ਧਾਲਾਂ ਦੂਣਾਂ ਲਾ ਲਾ ਵੀ ਇਹਨਾਂ ਖਰਚਾ ਮੇਰੇ ਤੱਕ ਆਇਆ ਉਹ ਤਾਂ ਵਾਧਾ ਪ੍ਰੋਫਿਟ ਲੈਂਦਾ ਪਰ ਇੱਕੋ ਜੀਮੀਦਾਰ ਅਹੀਂ ਆ ਜਰ ਅਹੀਂ ਪੈਜ ਪਤਾ ਨਹੀਂ ਰੱਬ ਦੇ ਕੀ ਮਾਂ ਮਾਰੇ ਆ ਕਿ ਸਾਡੀ ਜਿਹੜੀ ਫਸਲ ਹੈ ਜੇ 800 ਰੁਪਏ ਸਾਡਾ ਖਰਚਾ ਹੁੰਦਾ ਕਮੈਂਟਲ ਤੇ ਸਾਨੂੰ 500 ਰੁਪਏ ਮਿਲਦਾ ਸਾਨੂੰ ਘਟ ਜਾ ਉਹ ਹੀ ਦੇ ਵੀ ਕਹਿੰਦੇ ਆਂ ਹੀ ਲੋਕਾਂ ਦੇ ਨਾਰਾ ਜੇ ਸਾਡੇ ਕੋ 500 ਰੁਪਈਆ ਲੈਂਦੇ ਉਹ ਜਨਤਾ ਨੂੰ ਤੁਸੀਂ ਜਿਹੜੇ ਵੇਚਣਾ ਰਿਹਾ ਉਹ 7 ਰੁਪਈਆ ਵੇਚਦਾ ਹਨਾ ਤੇ ਲੋਕੀ ਇਹ ਕਹਿੰਦੇ ਹੁਣ ਜੀਵਿੰਦਾਰਾ ਕੋ ਮਹਿੰਗੇ ਲਿਆਉਂਦੇ ਤੇ ਮਹਿੰਗੇ ਵੇਚ ਪਰ ਅਸੀਂ ਸਾਨੂੰ ਕੋਈ ਨਹੀਂ ਜਾਣ ਸਾਨੂੰ ਉਹ ਸ਼ਰਮ ਕਰ ਸਾਡੇ ਆਲ ਵੇਖ ਲਓ ਕੋਈ ਸ਼ਰਮ ਨਹੀਂ ਆਦੀ ਜਦ ਅਸੀਂ ਲੈ ਕੇ ਜਰ ਵੀ ਤਾਂ ਦਾ ਖਰਚਾ ਕਿੰਨਾ ਆਇਆ ਤਾਂ ਦਾ ਕਿੰਨਾ ਪ੍ਰਾਪਤ ਆਹੀਂ ਤੇ ਕਿਹ ਕੋ ਰੋਣ ਜੋਗੇ ਵੀ ਸਾਡਾ 800 ਰੁਪਈਆ ਖਰਚਾ ਆਇਆ ਉਹ ਤੁਹਾਨੂੰ 850 ਹੀ ਦੇ ਦੋ ਪਰ ਤੁਹਾਨੂੰ 500 ਰੁਪਈਆ ਕੋੜੇ ਕਸ਼ੀਆਂ ਨਾ ਕਰੀਏ ਤੇ ਕੀ ਕਰੀਏ ਅਸੀਂ ਮਰਨ ਦਾ ਹੈ ਅਸੀਂ ਹੁਣ ਸਾਡੇ ਨਾਲ ਤਾਂ ਹਲੇ ਤੇਰੀ ਚੰਗੀ ਆ ਇਹਨਾਂ ਨੇ ਵਾਅਦਾ ਲੈ ਜਨੇ ਆ ਸਾਰਾ ਤੇ ਅਸੀਂ ਆ ਬੈਠਾ ਇੱਥੋਂ ਦੇ ਬੈਠੇ ਕੋੜੋ ਲੈ ਕੇ ਆਈ ਇੰਤਰਾ ਭੁੱਖੇ ਦੇ ਭੁੱਖੇ ਰਹਿ ਜਾਣਾ ਇਹ ਤਾਂ ਉਹ ਕੋਈ ਸੋਚੋ ਤੁਹਾਡੇ ਬਾਰੇ ਸਰਕਾਰ ਆ ਕਿ ਬੇਨਤੀ ਹੈ ਕੋਈ ਕਿਸਾਨ ਬਾਰੇ ਸੋਚੋ ਭਾਈ ਉਹਨੂੰ ਵੇਚ ਕੇ ਉਹਦਾ ਬੀਮਾ ਵੀ ਹੋਣਾ ਚਾਹੀਦਾ ਫਸਲ ਦਾ ਸਭ ਕੁਝ ਹੋਣਾ ਚਾਹੀਦਾ ਆਰੰਭ ਦੇ ਹਾਂ ਪੁੱਛ ਤਲੋ ਤੁਹਾਡਾ ਖਰਚਾ ਕਿੰਨਾ ਆਇਆ ਸੀ ਇੱਥੇ ਇੱਥੇ ਖਰਚਾ ਕਿੰਨਾ ਆਇਆ ਤੁਹਾਡੇ ਜੇ 500 ਆਇਆ ਅਰਥ ਆਇਆ ਤੁਹਾਨੂੰ 900 ਦਈਏ ਉਹ ਅਰਥ ਸਾਡੇ ਘਰ ਆਇਆ 500 ਆ ਜੱਟ ਛੱਡ ਦੇ ਯਾਰ ਉਦਾਂ ਹੀ ਆਹੀ ਚੱਲੂ ਆ ਯਾਰ ਸੁਈ ਅੱਲਾਹ ਦਾ ਡਾਂਗ ਦਿੰਦੇ ਬਾਪੂ ਮੈਂ ਬਾਹ ਮੀਂਝਣੀਆਂ ਬਾਪੂ ਮੇਰੀ ਸਾਡੇ ਹੋ ਜਾ ਨਹੀਂ ਕੋਈ ਕਰਦਾ ਚੱਲ ਬਾਹਰ ਨਿਕਲ ਪਾਹ ਜਮੈਂ ਮੈਂ ਵੇਚਣਾ ਜ਼ਮੀਨ